ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡਾ ਪਿੰਡ ਬੁਜ਼ਰਗ ਹੈ ਬਾਈ, ਹਲਕਾ ਸ਼ੁਤਰਾਣਾ, ਜ਼ਿਲ੍ਹਾ ਪਟਿਆਲਾ। ਬਈ ਜਦੋਂ Bhagwant Mann ਨੇ ਬਿਆਨ ਦਿੱਤਾ ਸੀ ਨਾ 2 ਸਾਲ ਪਹਿਲਾਂ, ਸਾਲ ਪਹਿਲਾਂ ਲਾ ਲਓ, 2 ਸਾਲ ਪਹਿਲਾਂ, ਵੀ ਮੈਂ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ, ਅਸੀਂ ਵੀ ਆਮ ਆਦਮੀ ਪਾਰਟੀ ਆ, ਸਾਨੂੰ ਵੀ ਮਜ਼ਾਕ ਲੱਗਦਾ ਹੁੰਦਾ ਸੀਗਾ। ਪਰ ਬਈ ਆਹ ਦੇਖ ਲਓ, 35 ਸਾਲ ਹੋ ਗਿਆ, ਪੁੱਛ ਲਓ ਚਾਚੇ ਹੋਰੀਂ ਖੜੇ ਨੇਗੇ, 35 ਸਾਲਾਂ ਬਾਅਦ ਸੱਚੀ ਸੂਏ 'ਚ ਪਾਣੀ ਆ ਰਿਹਾ। ਸਵੇਰੇ 5 ਵਜੇ ਦੀ ਲਾਈਟ ਆਈ ਹੋਈ ਹੈ, 1 ਮਿੰਟ ਵੀ ਅਸੀਂ ਨੇ ਮੋਟਰ ਨਹੀਂ ਚਲਾਈ। ਉਹ ਵਾਹਣ ਦੇਖ ਲਓ ਇੱਧਰ। ਸਾਨੂੰ ਹੁਣ ਇਹਦੀ ਸੋਚ ਲੱਗ ਰਹੀ ਹੈਗੀ ਵੀ ਇਹ ਇੰਨਾ ਪਾਣੀ ਅਸੀਂ ਸਾਂਭਾਂਗੇ ਕਿਵੇਂ। ਮੋਟਰ ਸਾਡੀ 1 ਮਿੰਟ ਵੀ ਨਹੀਂ ਚੱਲੀ ਹੈਗੀ। 5 ਵਜੇ ਦੀ ਸਵੇਰ ਦੀ ਲਾਈਟ ਆਈ ਹੋਈ ਹੈਗੀ, 7 ਵੱਜਣ ਵਾਲੇ ਹੋ ਰਹੇ ਨੇਗੇ। ਘੱਟੋ ਘੱਟ 14 ਘੰਟੇ ਹੋ ਗਏ ਲਾਈਟ ਆਈ ਨੂੰ, ਨਾ ਲਾਈਟ ਜਾ ਰਹੀ ਹੈਗੀ, ਨਾਲੇ ਸੂਆ ਆਮ ਚੱਲ ਰਿਹਾ ਹੈਗਾ। 1 ਮਿੰਟ ਵੀ ਅਸੀਂ ਮੋਟਰ ਨਹੀਂ ਚਲਾਈ। ਜਦੋਂ Bhagwant Mann ਨੇ ਬਿਆਨ ਦਿੱਤਾ ਸੀ ਨਾ ਵੀ ਮੈਂ ਮੋਟਰਾਂ ਬੰਦ ਕਰਕੇ ਜੀਰੀ ਲੱਗਣ ਲਾ ਦੂੰ, ਉਦੋਂ ਸਾਨੂੰ ਵੀ ਮਜ਼ਾਕ ਲੱਗਦਾ ਹੁੰਦਾ ਸੀਗਾ। ਦੂਜੀਆਂ ਪਾਰਟੀਆਂ ਵਾਲਿਆਂ ਨੇ ਤਾਂ ਕਹਿਣੀ ਹੈ ਨਾ ਵੀ ਪਤਾ ਨਹੀਂ ਇਹ ਮਜ਼ਾਕ ਕਰ ਰਹੇ ਨੇ, ਉਦੋਂ ਸਾਨੂੰ ਵੀ ਮਜ਼ਾਕ ਲੱਗਦਾ ਹੁੰਦਾ ਸੀਗਾ। ਪਰ ਬਈ ਆਹ ਸੱਚਾਈ ਤੁਹਾਡੇ ਸਾਹਮਣੇ ਹੈ, ਸੱਚੀ ਗੱਲ ਹੈਗੀ, ਉਹਨੇ ਜ਼ਬਾਨ ਤੇ ਫੁੱਲ ਚੜ੍ਹਾ ਤੇ। ਬਹੁਤ ਬਹੁਤ ਧੰਨਵਾਦ ਯਾਰ, ਅਸੀਂ ਪੰਜਾਬ ਦੇ ਮੁੱਖ ਮੰਤਰੀ ਦਾ ਬਹੁਤ ਧੰਨਵਾਦ ਕਰਦੇ ਹਾਂ।